ਗੁੰਡਾ ਮੰਤਰੀ ਸੀ ਉਹ, ਆਪਦੇ ਆਪ ਨੂੰ ਪੂਰਾ ਕਹਿੰਦਾ ਕਹਾਉਂਦਾ ਤੇ ਚਿੜੀ ਨਹੀਂ ਸੀ ਫੜਕਣ ਦਿੰਦਾ ਆਪਦੇ ਹਲਕੇ ਦੇ ਵਿੱਚ। ਪ੍ਰਿੰਸੀਪਲ ਦਲਜੀਤ ਸਿੰਘ ਦਾ ਭਗਤੇ ਦੇ ਵਿੱਚ ਸੰਘਰਸ਼ ਚੱਲਿਆ ਸੀ, ਉਹਦੀ ਪੱਗ ਲਹਾਈ ਸੀ ਇੱਥੋਂ ਦੇ ਸਿਕੰਦਰ ਮਲੂਕੇ ਨੇ, ਮੌਕੇ ਦਾ ਮੰਤਰੀ ਸੀ। ਆਈਂ ਕਹਿੰਦਾ ਹੁੰਦਾ ਸੀ ਜਿਵੇਂ ਅੱਜ ਚੌਕੇ ਵਾਲਿਆਂ ਨੇ ਕਿਹਾ ਵੀ ਜਿਹੜਾ ਭਗਤੇ 'ਚ ਸੰਘਰਸ਼ ਕਰਨ ਵੜਿਆ ਉਹਦੀਆਂ ਲੱਤਾਂ ਤੋੜਾਂਗੇ ਅਸੀਂ। ਪਰ ਲੜੇ, ਇੱਕ ਸਾਲ ਲੋਕ ਲੜੇ ਤੇ ਉਹਦਾ ਖਾਮਿਆਜਾ ਸਿਕੰਦਰ ਮਲੂਕੇ ਨੂੰ ਇਉਂ ਭੁਗਤਣਾ ਪਿਆ। ਦਸ ਸਾਲ ਹੋ ਗਏ, ਦੋ ਵਾਰੀਆਂ ਹੋ ਗਈਆਂ, ਉਹ ਚੋਣ ਨਹੀਂ ਜਿੱਤ ਸਕਿਆ ਆਪਦੇ ਹਲਕੇ ਚੋਂ। ਤੇ ਜੇ ਅੱਜ ਇਹ ਮੰਗ ਬਣ ਗਈ ਵੀ ਇਹ ਮੈਨੇਜਮੈਂਟ ਬਾਹਰ ਹੋਣੀ ਚਾਹੀਦੀ ਹੈ, ਹੋਣੀ ਤਾਂ ਚਾਹੀਦੀ ਹੋਈ ਸੀ, ਪਹਿਲੇ ਦਿਨ ਹੀ ਹੋਣੀ ਚਾਹੀਦੀ ਸੀ। ਇਹ ਇਕੱਲੇ ਚੌਕੇ ਸਕੂਲ ਚੋਂ ਨਹੀਂ, ਜਿੰਨੇ ਵੀ ਆਦਰਸ਼ ਸਕੂਲ ਖੋਲ੍ਹੇ ਹੋਏ ਆ ਇੱਥੇ ਬਾਦਲ ਦੀ ਸਰਕਾਰ ਵੇਲੇ ਦੇ, ਉਹਦੇ ਕੰਡੇ ਬੀਜੇ ਹੋਏ ਆ ਇਹ। ਉਦੋਂ ਤੋਂ ਹੀ ਜਿਹੜੇ ਚੱਲਦੇ ਸਕੂਲ ਨੇ ਚੌਵੀ ਸਕੂਲ, ਸਾਰਿਆਂ ਚੋਂ ਹੀ ਮੈਨੇਜਮੈਂਟ ਬਾਹਰ ਹੋਣੀ ਚਾਹੀਦੀ ਹੈ, ਸਾਰੇ ਸਕੂਲਾਂ ਤੇ ਸਰਕਾਰ ਦਾ ਕੰਟਰੋਲ ਹੋਣਾ ਚਾਹੀਦਾ। ਪਰ ਜੇ ਇੱਥੇ ਮੈਨੇਜਮੈਂਟ ਅੜੀ ਹੋਈ ਹੈ, ਉਹਦੇ ਪਿੱਛੇ ਉਹਦੇ ਪਾਵਰ ਬੋਲਦੀ ਹੈ, ਪਾਵਰ ਪੈਸੇ ਦੀ ਬੋਲਦੀ ਹੈ, ਪਾਵਰ ਐਮਐਲਏ ਵਿਧਾਇਕਾਂ ਦੇ ਨਾਲ ਜਿਹੜਾ ਉਹਨਾਂ ਦਾ ਗੱਠ ਜੋੜ ਹੈ ਉਹਦੀ ਪਾਵਰ ਬੋਲਦੀ ਹੈ, ਤੇ ਪਿੱਛੇ ਇੱਥੋਂ ਦਾ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਹੈ ਉਹਦੀ, ਉਹ ਜਿਹੜਾ ਉਹਨਾਂ ਦੀ ਪਿੱਠ ਥਾਪੜ ਰਿਹਾ ਉਹਦੀ ਪਾਵਰ ਬੋਲਦੀ ਹੈ, ਤਾਂ ਨਹੀਂ ਉਹ ਇਸ ਗੱਲ ਤੇ ਆਉਂਦਾ। ਉਹ ਭਲਾ ਇਹ ਇਕੱਲੇ ਇਸ ਸਕੂਲ ਦਾ ਮਸਲਾ ਨਹੀਂ, ਤੁਸੀਂ ਇਸ ਗੱਲ ਨੂੰ ਸਮਝੋ ਵੀ ਭਲਾ ਸਰਕਾਰ ਤੁਰੀ ਕਿਹੜੇ ਰਾਹ ਹੋਈ ਹੈ। ਤੇ ਦੂਜੀ ਗੱਲ, ਜਿਹੜੀ ਇਹ ਮੈਨੇਜਮੈਂਟ ਦੀ ਪਿੱਠ ਤੇ ਖੜਾ ਸਾਰਾ ਲਾਣਾ, ਸਣੇ ਭਗਵੰਤ ਮਾਨ ਤੋਂ ਲੈ ਕੇ, ਸਣੇ ਜ਼ਿਲ੍ਹੇ ਦਾ ਇੱਥੋਂ ਦਾ ਬਠਿੰਡੇ ਦਾ ਡੀਸੀ ਤੋਂ ਲੈ ਕੇ, ਸਣੇ ਐਸਡੀਐਮ, ਡੀਐਸਪੀ, ਐਸਐਸਪੀ ਤੋਂ ਲੈ ਕੇ, ਇਹ ਇਕੱਲਾ ਇਹਦੇ ਹੱਕ 'ਚ ਨਹੀਂ ਖੜਾ, ਇਹ ਇਕੱਲਾ ਇਹਦੀ ਪਿੱਠ ਤੇ ਨਹੀਂ ਖੜਾ, ਇਹ ਰਾਜ ਪ੍ਰਬੰਧ ਹੀ ਲਟੇਰਿਆਂ ਦਾ, ਇਹ ਹੈ ਹੀ ਇਹਨਾਂ ਦੇ ਪੱਖ ਦਾ। ਤੁਸੀਂ ਕੋਈ ਘੋਲ ਚੱਕ ਲਓ, ਕੋਈ ਤਜਰਬਾ ਚੱਕ ਲਓ, ਜਦੋਂ ਕਿਸਾਨਾਂ ਨੇ ਚੱਠੇ ਵਾਲੇ ਦੀ ਕੁਰਕੀ ਰਕਾਈ ਹੈ, ਉਦੋਂ ਇਹ ਆੜ੍ਹਤੀਆਂ ਦੇ ਹੱਕ 'ਚ ਖੜਾ ਆ ਸਾਰਾ ਹੀ ਲੁੰਗ ਲਾਣਾ। ਜਦੋਂ ਫਰੀਦਕੋਟ ਕਾਂਡ ਹੋਇਆ, ਸ਼ਰੂਤੀ ਕਾਂਡ ਹੋਇਆ, ਉਹ ਕੁੜੀ ਦੇ ਕੁੜੀ ਨੂੰ ਲੈ ਕੇ ਗਏ ਆ ਗੁੰਡੇ ਉਧਾਲ ਕੇ, ਜਿਹੜਾ ਨਿਸ਼ਾਨ ਸਿੰਘ ਸੁਖਬੀਰ ਬਾਦਲ ਦੀ ਸੱਜੀ ਖੱਬੀ ਬਾਂਹ ਸੀ, ਉਦੋਂ ਸਾਰਾ ਪੰਜਾਬ, ਸਾਰੇ ਸਣੇ ਮੁੱਖ ਮੰਤਰੀ, ਸਣੇ ਪੰਜਾਬ ਦਾ ਪੁਲਿਸ ਦਾ ਮੁਖੀ ਹੈ ਜਿਹੜਾ, ਉਹ ਸਾਰੇ ਨਿਸ਼ਾਨ ਸਿੰਘ ਦੇ ਪਿੱਠ ਤੇ ਸੀਗੇ। ਉਦੋਂ ਵੀ ਲੋਕਾਂ ਨੇ ਲੜ ਕੇ ਇਹ ਉਸ ਕੁੜੀ ਨੂੰ ਇਨਸਾਫ ਕਰਾ ਦਵਾਇਆ, ਉਦੋਂ ਵੀ ਉਹ ਕੁੜੀ ਦੇ ਹੱਕ 'ਚ ਨਹੀਂ ਖੜਾ ਜਿਹੜਾ ਇਹ ਲਾਣਾ ਬਾਣਾ। ਤੇ ਐਵੇਂ ਇੱਥੇ ਟਰਾਈਡੈਂਟ ਦੇ ਖਿਲਾਫ ਘੋਲ ਲੜਿਆ, ਐਵੇਂ ਜੀਰੇ ਦੀ ਫੈਕਟਰੀ ਦੇ ਖਿਲਾਫ ਘੋਲ ਲੜਿਆ, ਤੇ ਉਦੋਂ ਜੀਰੇ ਦੀ ਫੈਕਟਰੀ ਦੇ ਮਾਲਕਾਂ ਦੇ ਹੱਕ 'ਚ ਖੜਿਆ ਆਹੀ ਲੁੰਗ ਲਾਣਾ ਜਿਹੜਾ ਅੱਜ ਅਧਿਆਪਕਾਂ ਦੇ ਵਿਰੋਧ 'ਚ ਖੜਾ। ਤੇ ਜਦੋਂ ਟਰਾਈਡੈਂਟ ਵਾਲੇ ਲੜੇ ਆ, ਉਦੋਂ ਵੀ ਆਹੀ ਲੁੰਗ ਲਾਣਾ ਟਰਾਈਡੈਂਟ ਵਾਲਿਆਂ ਦੇ ਹੱਕ 'ਚ ਖੜਾ। ਅਸਲ 'ਚ ਇਹ ਪ੍ਰਬੰਧ ਮਤਲਬ ਹੈ ਹੀ ਇਹਨਾਂ ਦੇ ਪੱਖ ਦਾ। ਉਹਨਾਂ ਨੇ ਇਹਨਾਂ ਦੇ ਮੁਨਾਫਿਆਂ ਦੀ ਗਰੰਟੀ ਕਰਨੀ ਹੈ, ਇਹਨਾਂ ਦੇ ਲੁਟੇਰੀਆਂ ਜਿਹੜੀਆਂ ਸੰਸਥਾਵਾਂ ਬਣੀਆਂ ਨੇ, ਲੁੱਟ ਦੇ ਅੱਡੇ ਨੇ, ਉਹਨਾਂ ਦੀ ਰਾਖੀ ਕਰਨੀ ਹੈ, ਲੋਕਾਂ ਦੀ ਰਾਖੀ ਨਹੀਂ ਕਰਨੀ। ਤੇ ਦੂਜੇ ਪਾਸੇ ਜਿਹੜੇ ਲੋਕਾਂ ਨੇ ਲੜ ਲੜ ਕੇ ਇੱਥੇ ਆਪਦੇ ਪੱਖ ਦੇ ਕਾਨੂੰਨ ਬਣਾਏ ਹੋਏ ਸੀ। ਦੇਖੋ, ਅਸੀਂ ਅਧਿਆਪਕ ਹਾਂ, ਅਸੀਂ ਹਿਸਟਰੀ ਪੜ੍ਹਦੇ ਹਾਂ, ਅਸੀਂ ਇਤਿਹਾਸ ਪੜ੍ਹਦੇ ਹਾਂ, ਅਸੀਂ ਕਿਤਾਬਾਂ ਪੜ੍ਹਦੇ ਹਾਂ, ਅਸੀਂ ਕਿਤਾਬਾਂ 'ਚ ਦੇਖਦੇ ਕੀ ਐ, ਸਮਝਦੇ ਕੀ ਐ ਵੀ ਜਦੋਂ ਇੱਥੇ ਸਮਾਜ ਬਦਲਦੇ ਨੇ, ਉਹ ਸਰਕਾਰਾਂ ਨਹੀਂ ਬਦਲਦੀਆਂ, ਕਿਸੇ ਵੀ ਵੇਲੇ ਦੀਆਂ ਸਰਕਾਰਾਂ ਨਹੀਂ ਬਦਲਦੀਆਂ। ਜਦੋਂ ਮੁਗਲਾਂ ਦਾ ਰਾਜ ਸੀ, ਉਹ ਮੁਗਲ ਰਾਜਿਆਂ ਨੇ ਨਹੀਂ ਇੱਥੇ ਪ੍ਰਬੰਧ ਬਦਲਿਆ। ਉਹ ਕਿਹਨੇ ਬਦਲਿਆ? ਗੁਰੂ ਗੋਬਿੰਦ ਸਿੰਘ ਵਰਗਿਆਂ ਨੇ ਬਦਲਿਆ, ਬਾਬੇ ਬੰਦਾ ਸਿੰਘ ਬਹਾਦਰ ਵਰਗਿਆਂ ਨੇ ਬਦਲਿਆ। ਤੇ ਜਦੋਂ ਇੱਥੇ ਅੰਗਰੇਜ਼ਾਂ ਦਾ ਰਾਜ ਸੀ, ਉਹ ਅੰਗਰੇਜ਼ਾਂ ਨੇ ਨਹੀਂ ਬਦਲਿਆ ਪ੍ਰਬੰਧ ਇੱਥੇ, ਉਹ ਨਹੀਂ ਗਏ ਆਪ। ਉਦੋਂ ਕਿਹੜੇ ਮੂਹਰੇ ਆਏ ਸੂਰਮੇ? ਉਦੋਂ ਬੱਬਰ ਅਕਾਲੀ ਮੂਹਰੇ ਆਏ, ਉਦੋਂ ਗਦਰੀ ਬਾਬੇ ਮੂਹਰੇ ਆਏ, ਉਦੋਂ ਭਗਤ ਸਰਾਭੇ ਮੂਹਰੇ ਆਏ ਤੇ ਲੋਕਾਂ ਦੀਆਂ ਲਹਿਰਾਂ ਖੜੀਆਂ ਹੋਈਆਂ। ਉਸ ਸਮੇਂ ਦੇ ਹਾਕਮ ਜਿਹੜੇ ਕਿਸੇ ਵੀ ਵੇਲੇ ਦੇ ਹਾਕਮ ਸੀ, ਜਿਹੜੇ ਕਿਸੇ ਵੀ ਵੇਲੇ ਰਾਜ ਕਰਨ ਵਾਲੇ ਸੀ, ਚਾਹੇ ਉਹ ਮੁਗਲ ਸੀ, ਉਹ ਮੁਗਲਾਂ ਨੇ ਵੀ ਗੁਰੂਆਂ ਨੂੰ ਬਹੁਤ ਕੁਝ ਬੋਲਿਆ ਜੋ ਅੱਜ ਆਪਾਂ ਨੂੰ ਬੋਲਿਆ ਜਾ ਰਿਹਾ ਹੈ। ਜੋ ਕਿਸਾਨ ਯੂਨੀਅਨ ਨੂੰ ਇੱਥੋਂ ਦੀ ਭਗਵੰਤ ਮਾਨ ਸਰਕਾਰ ਨੇ ਟਾਰਗੇਟ ਤੇ ਕੀਤਾ ਹੋਇਆ, ਕਦੇ ਖਨੌਰੀ ਤੇ ਹਮਲਾ ਕਰਦੇ ਨੇ, ਕਦੇ ਗੈਸ ਪਾਈਪਲਾਈਨ ਵਾਲੀ ਸੰਘਰਸ਼ ਤੇ ਹਮਲਾ ਕਰਦੇ ਨੇ। ਉਹਨਾਂ ਨੇ ਬੋਲਿਆ ਹੋਇਆ ਵੀ ਇਹ ਗੁੰਡੇ ਨੇ ਕਿਸਾਨ ਯੂਨੀਅਨਾਂ 'ਚ ਕੰਮ ਕਰਦੇ, ਇਉਂ ਬੋਲਦੇ ਆ। ਤੇ ਇਹ ਗੱਲਾਂ ਬਾਬੇ ਨਾਨਕ ਨੂੰ ਵੀ ਸੁਣਨੀਆਂ ਪਈਆਂ। ਰਾਜ ਕਰਨ ਵਾਲੇ, ਸੰਘਰਸ਼ ਕਰਨ ਵਾਲਿਆਂ ਤੇ ਕਦੇ ਵੀ ਸੌਖੇ ਹੋ ਨਹੀਂ ਸਕਦੇ। ਉਹਨਾਂ ਦੀ ਜਮਾਤ ਅੱਡ ਹੈ, ਉਹ ਦੁਸ਼ਮਣ ਨੇ ਸਾਡੇ ਤੇ ਉਹ ਪ੍ਰਾਪੇਗੰਡਾ ਕਰਦੇ ਨੇ ਸਾਡੇ ਖਿਲਾਫ। ਤੇ ਜਦੋਂ ਭਗਤ ਸਿੰਘ ਵਰਗੇ ਲੜੇ ਆ, ਉਹਨਾਂ ਦੇ ਖਿਲਾਫ ਵੀ ਅੰਗਰੇਜ਼ਾਂ ਦੀਆਂ ਹਕੂਮਤਾਂ ਨੇ ਕੂੜ ਪ੍ਰਚਾਰ ਚਲਾਇਆ, ਪਰ ਲੋਕ ਲੜਦੇ ਆਏ ਨੇ। ਅੱਜ ਵੀ ਇਹਨਾਂ ਦਾ ਵੱਡਾ ਹਮਲਾ ਵਿੱਢਿਆ ਹੋਇਆ ਹੈ, ਕੱਲੀ ਡਾਂਗ ਦੇ ਜ਼ੋਰ ਤੇ ਨਹੀਂ, ਕੂੜ ਪ੍ਰਚਾਰ ਦੇ ਜ਼ੋਰ ਤੇ ਹਮਲਾ ਵੀ ਵਿੱਢਿਆ ਹੋਇਆ ਹੈ ਵੀ ਇਹ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ, ਇਹ ਪੰਜਾਬ ਦੇ ਵਿਕਾਸ ਦੇ ਰਾਹ 'ਚ, ਤਰੱਕੀ ਦੇ ਰਾਹ 'ਚ ਰੋੜੇ ਨੇ। ਤੇ ਹਾਲਾਂਕਿ ਤਰੱਕੀ ਕਿਹਦੇ ਪੱਖ 'ਚ ਕਰਨੀ ਆ ਉਹਨਾਂ ਨੇ? ਆ ਅੰਬਾਨੀਆਂ, ਅਡਾਨੀਆਂ ਤੇ ਹੋਰ ਕਾਰਪੋਰੇਟਾਂ ਤੇ ਆ ਠੇਕੇਦਾਰ ਗੁਰਮੇਲ ਵਰਗਿਆਂ ਦੀਆਂ ਤਰੱਕੀਆਂ ਕਰਨੀਆਂ ਉਹਨਾਂ ਨੇ। ਅਸਲ 'ਚ ਤੁਹਾਡੀਆਂ ਤਰੱਕੀਆਂ ਨਹੀਂ ਜਰੀਆਂ ਜਾਂਦੀਆਂ, ਉਹਨਾਂ ਦੇ ਪੱਖ 'ਚ ਹੀ ਖੜਨਗੇ ਉਹ। ਤੇ ਇਹਨਾਂ ਪਿੱਛੇ ਤੁਸੀਂ ਆਏ ਹਿਸਾਬ ਲਾਓ ਕਿੱਡਾ ਕੁ ਗੱਲ ਹੈ, ਕਿੱਡੀ ਕੁ ਗੱਲ ਹੈ। ਗੁਰਮੇਲ ਠੇਕੇਦਾਰ ਇਹ ਪਿਦਨਾ ਜਿਹਾ ਹੈਗਾ ਲਟੇਰਾ, ਇਦੋਂ ਵੀ ਵੱਡੇ ਲਟੇਰੇ ਪਏ ਐ, ਪਰ ਇਹਦੇ ਪੱਖ 'ਚ ਕਿਵੇਂ ਖੜਿਆ? ਸਾਰੀ ਪੰਜਾਬ ਦੀ ਪੁਲਿਸ ਇੱਥੇ ਝੋਕੀ ਪਈ ਐ। ਇਹ ਗੱਲ ਉਹਨਾਂ ਵਾਸਤੇ ਵੀ ਸਹੇ ਦੀ ਨਹੀਂ, ਪਹੇ ਦੀ ਐ। ਉਹਨਾਂ ਨੂੰ ਲੱਗਦਾ ਵੀ ਜੇ ਇੱਕ ਆਦਰਸ਼ ਸਕੂਲ ਦੀ ਮੈਨੇਜਮੈਂਟ ਲੋਕਾਂ ਨੇ ਢਾਹ ਲਈ ਤਾਂ ਫਿਰ ਦੂਜੇ ਆਦਰਸ਼ ਸਕੂਲਾਂ ਨੂੰ ਪੈਣਗੇ ਤੇ ਲੋਕਾਂ ਦੇ ਹੌਸਲੇ ਵਧਣਗੇ। ਤੇ ਐਵੇਂ ਇਹ ਗੱਲ ਸਾਡੇ ਵਾਸਤੇ ਵੀ ਉਵੇਂ ਹੀ ਹੈ, ਸਾਡੇ ਵਾਸਤੇ ਵੀ ਸਹੇ ਦੀ ਨਹੀਂ, ਪਹੇ ਦੀ ਹੈ। ਤੇ ਜੇ ਅਸੀਂ ਇਸ ਗੱਲ ਦੇ ਉੱਤੇ ਵੀ ਅਸੀਂ ਪਿੱਛੇ ਜਾਂਦੇ ਆ, ਅਸੀਂ ਲੜਾਈ 'ਚ ਬੈਕਫੁੱਟ ਤੇ ਜਾਂਦੇ ਆ, ਤਾਂ ਫਿਰ ਸਾਡੇ ਵਾਸਤੇ ਵੀ ਇਹ ਉਨੀ ਹੀ ਸਿੱਖਣ ਵਾਲੀ ਗੱਲ ਹੈ ਵੀ ਉਦੋਂ ਉੱਤੋਂ ਦੀ ਹਾਵੀ ਹੋ ਕੇ ਆਉਣਗੇ। ਇਸ ਕਰਕੇ ਸਾਡੀ ਲੋੜ ਹੈ ਇਹ ਵੀ ਅਸੀਂ ਆਪਦੇ ਸੰਘਰਸ਼, ਆਪਦੀਆਂ ਲੜਾਈਆਂ ਇਉਂ ਹੀ ਤਕੜੀਆਂ ਕਰਦੇ ਜਾਈਏ, ਜਿਵੇਂ ਅੱਜ ਇਹ ਇਕੱਲੇ ਅਧਿਆਪਕਾਂ ਦਾ ਸੰਘਰਸ਼ ਨਹੀਂ ਰਹਿ ਗਿਆ, ਇੱਥੇ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਸ਼ਾਮਲ ਨੇ ਇਸ ਸੰਘਰਸ਼ 'ਚ, ਸਾਰੀਆਂ ਟੀਚਰ ਯੂਨੀਅਨਾਂ ਸ਼ਾਮਲ ਨੇ ਇਸ ਸੰਘਰਸ਼, ਠੇਕਾ ਮੁਲਾਜ਼ਮ ਮੋਰਚੇ ਨੇ ਇਸ ਸੰਘਰਸ਼ ਦੀ ਹਮਾਇਤ ਕੀਤੀ ਹੈ। ਇਉਂ ਸਾਡਾ ਜੱਕ ਬੰਨੇ ਰਹਿਣਾ ਚਾਹੀਦਾ, ਤਾਂ ਸਾਡੇ ਸੰਘਰਸ਼ ਤਕੜੇ ਹੋਣਗੇ। ਤੇ ਸਾਨੂੰ ਪਤਾ ਵੀ ਠੀਕ ਹੈ, ਇਹ ਸੰਘਰਸ਼ ਸਾਡੇ ਸਬਰ ਦੇ ਇਮਤਿਹਾਨ ਲੈਂਦੇ ਨੇ, ਇਹ ਸੰਘਰਸ਼ ਲੰਮੇ ਹੁੰਦੇ ਨੇ। ਟਰਾਈਡੈਂਟ ਵਾਲਾ ਵੀ ਬਹੁਤ ਲੰਮਾ ਚੱਲਿਆ। ਇਸ ਕਰਕੇ ਤਕੜੇ ਹੋ ਕੇ ਇਸ ਲੜਾਈ 'ਚ ਪਏ ਰਹੀਏ, ਡਟੇ ਰਹੀਏ, ਲਾਜ਼ਮੀ ਹੈ ਵੀ ਜਿੱਤ ਆਪਣੇ ਪੈਰ ਚੁੰਮੂਗੀ।